ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਬਸ ਸਟੈਂਡ ਧਾਰੀਵਾਲ ਵਿਖੇ ਕੇਂਦਰੀ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਸਾੜਿਆ ਗਿਆ ਅਤੇ ਕੀਤੀ ਨਾਅਰੇਬਾਜ਼ੀ। ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਸੂਬਾ ਪ੍ਰਧਾਨ ਬੱਬਾ ਗਿੱਲ, ਸਫਾਈ ਸੇਵਕ ਯੂਨੀਅਨ ਪੰਜਾਬ ਦੇ ਜ਼ਿਲ੍ਹਾ ਜਨਰਲ ਸੈਕਟਰੀ ਸਿਕੰਦਰ, ਜ਼ਿਲ੍ਹਾ ਮੀਤ ਪ੍ਰਧਾਨ ਬੁੱਧੂ, Valmik tiger force all India ਦੇ ਪ੍ਰਧਾਨ ਪਵਨ ਵੱਡਾ, ਪੰਜਾਬ ਕ੍ਰਿਸਚੀਅਨ ਫੈਡਰੇਸ਼ਨ ਦੇ ਪ੍ਰਧਾਨ ਮੋਨੂ ਚੀਦਾ ਅਤੇ ਲਾਇਨ ਆਫ ਯਹੂਦਾ ਕਲੱਬ ਪ੍ਰਧਾਨ ਆਸੂ ਧਾਰੀਵਾਲ ਦੀ ਅਗਵਾਈ ਹੇਠ ਬਸ ਸਟੈਂਡ ਧਾਰੀਵਾਲ ਵਿਖੇ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਕੇਂਦਰੀ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਤੇ ਬੁਲਾਰਿਆਂ ਨੇ ਕਿਹਾ ਕਿ ਕੇਂਦਰੀ ਮੰਤਰੀ ਅਮਿਤ ਸ਼ਾਹ ਨੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਸੰਬੰਧੀ ਜੋ ਟਿੱਪਣੀ ਕੀਤੀ ਹੈ, ਉਹ ਨਾ ਸਹਿਣਯੋਗ ਹੈ। ਅਮਿਤ ਸ਼ਾਹ ਨੂੰ ਕੈਬਨਿਟ ਵਿੱਚੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ ਅਤੇ ਉਸ ਨੂੰ ਪੂਰੇ ਦੇਸ਼ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ। ਇਸ ਮੌਕੇ ਤੇ ਹੈਪੀ ਸੰਧੂ, ਮੁਕੱਦਰ, ਸੌਰਵ ਖੋਸਲਾ, ਬੱਲੀ, ਅਬੇ ਵਰਮ, ਸੰਨੀ ਪ੍ਰਿੰਸ ਕਲਿਆਣ, ਇੰਦਰਜੀਤ ਕਾਲਾ, ਰਾਹੁਲ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਬਸ ਸਟੈਂਡ ਧਾਰੀਵਾਲ ਤੇ ਅਮਿਤ ਸ਼ਾਹ ਦਾ ਪੁਤਲਾ ਫੂਕਣ ਡਏ ਹੋ, ਕੀ ਆ ਮਸਲਾ ਤੇ ਕਾਹਦੇ ਵਾਸਤੇ ਫੂਕਿਆ ਜਾ ਰਿਹਾ?
ਸੋ ਮੈਂ ਸਿਕੰਦਰ, ਸਫਾਈ ਸੇਵਕ ਯੂਨੀਅਨ ਦਾ ਜ਼ਿਲ੍ਹਾ ਸੈਕਟਰੀ ਪੰਜਾਬ। ਅੱਜ ਜਿਹੜਾ ਅਮਿਤ ਸ਼ਾਹ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਸਤਾਰਾਂ ਤਰੀਕ ਤੇ ਸਤਾਰਾਂ ਦਸੰਬਰ ਤੇ ਸੰਸਦ ਵਿੱਚ ਇਹਨੇ ਬੈਠ ਕੇ ਬਾਬਾ ਸਾਹਿਬ ਵੱਲੋਂ ਬੋਲਿਆ ਸੀ ਕਿ ਬਾਬਾ ਸਾਹਿਬ ਇੱਕ ਫੈਸ਼ਨ ਬਣਾ ਲਿਆ ਵਾ, ਅਗਰ ਬਾਬਾ ਸਾਹਿਬ ਬਾਰੇ ਤੁਸੀਂ ਇੰਨਾ ਨਾਮ ਜਪਦੇ, ਤੁਸੀਂ ਰੱਬ ਨੂੰ ਪਾ ਲੈਂਦੇ। ਇਹਨੂੰ ਦੱਸਣਾ ਚਾ- ਅਹ ਚਾਹੁੰਦੇ ਆ ਕਿ ਇਹ ਜਿਹੜਾ ਇਸ ਟਾਈਮ ਸੰਸਦ 'ਚ ਬੈਠਾ ਵਾ, ਇਹ ਵੀ ਇੱਕ ਬਾਬਾ ਸਾਹਿਬ ਦੇ ਕਰਕੇ ਹੀ ਅੱਜ ਬੈਠਾ ਹੋਇਆ ਵਾ, ਕਿਉਂਕਿ ਬਾਬਾ ਸਾਹਿਬ ਦੀ ਬੜੀ ਵੱਡੀ ਕੁਰਬਾਨੀ ਹੈ ਇਸ ਦੇਸ਼ ਵਾਸਤੇ। ਅਗਰ ਦੇਸ਼ ਦੇ ਅੱਜ ਜਿਹੜੇ ਸਾਡੇ ਛੋਟੇ ਵਰਗ ਦੇ ਨਾਗਰਿਕ ਹੈ, ਇਹ ਸਿਰਫ ਉਹਨਾਂ ਦੀ ਦੇਣ ਤੇ ਇਹ ਚੱਲ ਰਹੇ ਆ, ਜਿਹੜੇ ਉਹਨਾਂ ਦੇ ਸੰਵਿਧਾਨ ਬਣਾਇਆ, ਜਿਹੜੇ ਕਾਨੂੰਨ ਬਣਾਏ ਆ, ਕਿਉਂਕਿ ਇਹ ਜਿਹੜੀ ਮਨੂ ਸਮ੍ਰਿਤੀ ਇਹ ਲਿਆਉਣਾ ਚਾਹੁੰਦੇ ਆ, ਇਹਦੇ ਕਰਕੇ ਸਾਡੇ ਨਿੱਕੇ ਜਿਹੜੇ ਦਲਿਤ ਸਮਾਜ ਦੇ ਲੋਕ ਆ, ਇਹ ਸਾਰੇ ਇਹਨਾਂ ਦੇ ਵੱਲੋਂ ਖਤਮ ਕੀਤੇ ਜਾਣਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹਨਾਂ ਦੀ ਬੜੀ ਵੱਡੀ ਬੀਜੇਪੀ ਦੀ ਪਾਲਿਸੀ ਚੱਲ ਰਹੀ ਆ। ਉਸੇ ਤਹਿਤ ਅੱਜ ਅਸੀਂ ਇਕੱਠੇ ਹੋਏ ਆ। ਸਾਡੇ ਵਿੱਚ ਸੀਐਨਐਫ ਦੇ ਪ੍ਰਧਾਨ ਬੱਬਾ ਗਿੱਲ ਜੀ, ਟਾਈਗਰ ਫੋਰਸ ਵਾਲਮੀਕਨ ਆਲ ਇੰਡੀਆ ਦੇ ਪ੍ਰਧਾਨ ਅਹ, ਪਵਨ ਵੱਡਾ ਜੀ, ਸਾਡੇ ਸਫਾਈ ਸੇਵਕ ਦੇ ਯੂਨੀਅਨ ਦੇ ਪ੍ਰਧਾਨ ਪਿੰਕਾ ਜੀ, ਮੋਨੂ ਝੀਦਾ ਜੀ, ਫੰ- ਅਹ, ਕ੍ਰਿਸਚਨ ਫੈਡਰੇਸ਼ਨ ਦੇ ਪ੍ਰਧਾਨ, ਔਰ ਸਾਡੇ ਜਿੰਨੇ ਵੀ ਇੱਥੇ ਵੀਰ ਖੜੇ ਨੇ, ਅਸੀਂ ਸਾਰਿਆਂ ਨੇ ਜੋ ਕਿ ਅਹ, ਇੱਕ ਪ੍ਰਣ ਲਿਆ ਵਾ ਕਿ ਜਿੰਨੀ ਦੇਰ ਇਹ ਮਾਫੀ ਨਹੀਂ ਮੰਗੇਗਾ, ਸਾਡਾ ਸੰਘਰਸ਼ ਤੇਜ਼ ਹੋਏਗਾ, ਕਿਉਂਕਿ ਸਾਨੂੰ ਸਫਾਈ ਸੇਵਕ ਯੂਨੀਅਨ ਵੱਲੋਂ ਉੱਤੋਂ ਕਾਲ ਆਈ ਆਲ ਇੰਡੀਆ ਜਿਹੜੀ ਸਾਡੀ ਟਾਈਗਰ ਫੋਰਸ ਹੈ, ਉਹਦੇ ਵੱਲੋਂ ਵੀ ਸਾਨੂੰ ਉੱਪਰੋਂ ਅਜੇ ਖੋਸਲਾ ਜੀ, ਸਾਡੇ ਜਿਹੜੇ ਪ੍ਰਧਾਨ, ਉਹਨਾਂ ਵੱਲੋਂ ਵੀ ਸਾਨੂੰ ਕੋਲ ਆਈ ਆ ਕਿ ਇਹਨਾਂ ਦਾ ਚੰਗੀ ਤਰ੍ਹਾਂ ਪਿੱਟ ਸਿਆਪਾ ਕਰਨਾ ਵਾ।
ਲਾਈਵ ਕਰ ਲਾਈਵ ਕਰ।
ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਅੱਜ ਚੌਵੀ ਦਸੰਬਰ ਆ ਔਰ ਚੌਵੀ ਦਸੰਬਰ ਆਲ ਵਰਲਡ 'ਚ ਕ੍ਰਿਸਮਸ ਡੇ ਮਨਾਇਆ ਜਾ ਰਿਹਾ। ਅਸੀਂ ਆਪਣੇ ਸਾਰੇ ਚਰਚਾਂ ਦੇ ਕੰਮ ਛੱਡ ਕੇ, ਜਿੰਨੇ ਵੀ ਸਾਡੇ ਸਾਰੇ ਸਾਰੇ ਸਾਥੀ ਐਸਸੀ ਵਰਗ, ਬੀਸੀ ਵਰਗ, ਸਾਰੇ ਇਕੱਠੇ ਹੋ ਕੇ ਇਸ ਬੰਦੇ ਦਾ ਪਿੱਟ ਸਿਆਪਾ ਕਰਨ ਆ ਰਹੇ ਆ ਕਿ ਇਹਨੇ ਅੱਜ ਦੇ ਦਿਨ ਸਾਨੂੰ ਜਿਹੜਾ ਇੰਨਾ ਡਿਸਟਰਬ ਕੀਤਾ ਵਾ ਔਰ ਅਸੀਂ ਚਾਹਾਂਗੇ ਕਿ ਇਹ ਮਾਫੀ ਮੰਗੇ। ਵੈਸੇ ਤੇ ਜਿੰਨਾ ਇਹ ਗੰਦਾ ਬੰਦਾ ਵਾ, ਇਹਨੂੰ ਸੰਸਦ ਤੋਂ ਅਸਤੀਫਾ ਦੇਣਾ ਹੀ ਵਧੀਆ ਲੱਗੇਗਾ ਸਾਨੂੰ ਕਿ ਦੇਸ਼ ਦਾ ਬੇੜਾ ਗਰਕ ਤੇ ਪਹਿਲਾਂ ਹੀ ਕਰ ਚੁੱਕੇ ਆ ਔਰ ਬਾਬਾ ਸਾਹਿਬ ਬਾਰੇ ਬੋਲ ਕੇ ਇਹਨਾਂ ਨੇ ਹੋਰ ਵੀ ਜਿਹੜਾ ਦੇਸ਼ ਦੇ ਵਿੱਚ ਸਾਡਾ ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਇਹਨਾਂ ਨੇ ਜਾਣ ਕੇ ਭੜਕਾਇਆ ਵਾ, ਕਿਉਂਕਿ ਛੇਆਂ ਕੁ ਮਹੀਨਾ ਬਾਅਦ ਇਹ ਜਿਹੜੀ ਬੀਜੇਪੀ ਸਰਕਾਰ ਆ, ਕੁਛ ਨਾ ਕੁਛ ਇਹੋ ਜਿਹਾ ਕਾਨੂੰਨ ਲੈ ਆਉਂਦੀ ਆ, ਕੋਈ ਬਿੱਲ ਪਾਸ ਕਰ ਦਿੰਦੀ ਆ। ਜਿਤਨਾ ਕਿਸਾਨ ਵਿਚਾਰੇ ਅੱਜ ਵੀ ਬੈਠੇ ਹੋਏ ਨੇ ਆ, ਕਿਉਂਕਿ ਇਹ ਜਿਹੜੇ ਛੋਟੀ ਜਾਤੀ ਦੇ ਲੋਕ ਆ, ਇਹਨਾਂ ਨੂੰ ਇਹਨਾਂ ਨੇ ਕੀੜੇ ਮਕੌੜੇ ਸਮਝਿਆ ਵਾ। ਸੋ ਇਸੇ ਕਰਕੇ ਸਾਨੂੰ ਜਿਹੜੇ ਅਸੀਂ ਆਪਣੇ ਸਾਰੇ ਵੀਰ ਇਕੱਠੇ ਹੋ ਕੇ ਅੱਜ ਸੜਕ ਤੇ ਉਤਰੇ ਆ। ਸਾਡੇ ਪੂਰੇ ਪੰਜਾਬ ਭਰ 'ਚ ਇਹ ਪ੍ਰਦਰਸ਼ਨ ਹੋਇਆ ਵਾ, ਨਾ ਕਿ ਇਹ ਧਾਰੀਵਾਲ 'ਚ। ਸਾਡੀ ਸਫਾਈ ਸੇਵਕ ਨੇ ਪੂਰੇ ਪੰਜਾਬ 'ਚ ਇਹ ਪ੍ਰਦਰਸ਼ਨ ਕੀਤਾ ਵਾ।
ਧਾਰੀਵਾਲ ਪੁਤਲਾ ਫੂਕਿਆ ਜਾ ਰਿਹਾ, ਕੀ ਮਸਲਾ ਜੀ?
ਅੱਜ ਜਿਹੜਾ ਬਸ ਸਟੈਂਡ ਧਾਰੀਵਾਲ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ ਆ, ਅਮਿਤ ਸ਼ਾਹ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ, ਜੋ ਕਿ ਸਾਡੇ ਬਾਬਾ ਸਾਹਿਬ ਦੇ ਸਿਧਾਂਤਾਂ ਦੇ ਉਲਟ ਜਾ ਰਹੇ ਆ। ਸੈਂਟਰ ਸਰਕਾਰ ਉੱਥੇ ਅਮਿਤ ਸ਼ਾਹ ਜੀ ਨੇ ਸਾਡੇ ਬਾਬਾ ਸਾਹਿਬ ਦੇ ਉਲਟ ਬੋਲਿਆ ਆ, ਉਸ ਦੇ ਖਿਲਾਫ ਅਸੀਂ ਸੜਕਾਂ ਤੇ ਉਤਰੇ ਆ ਅੱਜ, ਕਿਉਂਕਿ ਅਮਿਤ ਸ਼ਾਹ ਹੁਣ ਇਹ ਸੈਂਟਰ ਸਰਕਾਰ, ਜਦੋਂ ਵੀ ਸੈਂਟਰ 'ਤੇ ਸਰਕਾਰ ਆ, ਉਦੋਂ ਦਾ ਹੀ ਇਹ ਸੰਵਿਧਾਨ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਇਸ ਲਈ ਅਸੀਂ ਸੈਂਟਰ ਸਰਕਾਰ ਨੂੰ ਤਾੜਨਾ ਕਰਨੇ ਆ ਕਿ ਬਾਬਾ ਸਾਹਿਬ ਦੀ ਜਿਹੜੀ ਸੋਚ ਤੇ ਆ, ਅਸੀਂ ਪਹਿਰਾ ਪੂਰਾ ਦੇਵਾਂਗੇ। ਅਸੀਂ ਬਾਬਾ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਚੱਲਣ ਦੇ ਆ ਔਰ ਜੋ ਸਾਡੇ ਬਾਬਾ ਸਾਹਿਬ ਦਾ ਸਿਧਾਂਤ ਆ, ਅਗਰ ਇਸ ਨਾਲ ਕੋਈ ਵੀ ਛੇੜਛਾੜ ਕਰਦਾ ਆ, ਉਸ ਨੂੰ ਇਸ ਦੀ ਭੁਗਤਣੀ ਪਏਗੀ। ਇਸ ਲਈ ਜੋ ਅਮਿਤ ਸ਼ਾਹ ਨੇ ਸਾਡੇ ਬਾਬਾ ਸਾਹਿਬ ਦੇ ਖਿਲਾਫ ਟਿੱਪਣੀ ਕੀਤੀ ਆ, ਅਸੀਂ ਚਾਹੁੰਦੇ ਆ ਕਿ ਇਹ ਮਾਫੀ ਮੰਗੇ। ਜੇ ਮਾਫੀ ਨਹੀਂ ਮੰਗਦਾ, ਥੋੜੇ ਦਿਨਾਂ ਤੱਕ ਅਸੀਂ ਹਾਈਵੇ ਜਾਮ ਕਰਾਂਗੇ।